ਲਓ ਜੀ, ਜਿਹੜਾ ਬਾਜ਼ਾਰ 'ਚ ਪੰਜ ਪੰਜ ਸੌ ਦਾ ਸੂਟ ਬਾਬੇ ਦੀ ਹੱਟੀ ਦੇ ਸੌ ਰੁਪਏ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ।
ਲੈ ਜਾ ਸੌ ਰੁਪਏ, ਸੌ ਰੁਪਏ, ਆ ਸੌ ਰੁਪਏ, ਸੌ ਰੁਪਏ। ਆ ਲੋ ਚੱਕੋ ਹਜ਼ਾਰ ਦੇ ਚਾਰ,
ਆਹ ਦੇਖੋ, ਜਿਹੜਾ ਪੰਜ ਸੌ ਰੁਪਏ ਦਾ ਇੱਕ ਬਾਜ਼ਾਰ ਜਿੱਥੇ ਹਜ਼ਾਰ ਦੇ ਚਾਰ, ਢਾਈ ਸੌ ਰੁਪਏ ਦਾ ਸੂਟ ਕਰਤਾ।
ਹਜ਼ਾਰ ਦੇ ਚਾਰ, ਨੌ ਸੌ ਰੁਪਏ ਦੇ ਛੇ ਦੇਣੇ ਆ, ਛੇ।
ਆਹ ਦੇਖੋ, ਬਾਜ਼ਾਰ 'ਚ ਨੌ ਸੌ ਦੇ ਕੋਈ ਦੋ ਨਹੀਂ ਦਿੰਦਾ, ਬਾਬੇ ਦੀ ਹੱਟੀ ਤੇ ਨੌ ਸੌ ਦੇ ਛੇ ਸੂਟ।
ਆ ਲੋ ਲਹਿੰਗਾ ਬਾਜ਼ਾਰ 'ਚ ਪੰਜ ਹਜ਼ਾਰ ਦਾ, ਹੁਣ ਨਹੀਂ ਹੈਗਾ ਮਹਿੰਗਾ, ਛੇ ਸੌ ਰੁਪਏ ਦਾ ਲਹਿੰਗਾ।
ਝੋਲੇ ਮਿੰਟੋ ਮਿੰਟੀ ਹਜ਼ਾਰ ਹਜ਼ਾਰ ਵਾਲੇ ਸੂਟ ਚਾਰ ਚਾਰ ਸੌ ਚ ਕਰਤੇ। ਉਧਰ ਦੇਖੋ, ਕਹਿੰਦੇ ਖਾਨੇ ਖਾਲੀ ਕਰ ਦੇਣੇ ਆ।
ਬਾਜ਼ਾਰ 'ਚ ਸਾਢੇ ਚਾਰ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਹੱਸ ਕੇ ਵਿਕਦਾ।
ਹਾਂਜੀ, ਆ ਹੁਣ ਚੈੱਕ ਕਰ, ਪੰਦਰਾਂ ਪੰਦਰਾਂ ਸੌ ਵਾਲਾ ਸੂਟ ਬਾਬੇ ਦੀ ਹੱਟੀ ਤੇ ਸਾਢੇ ਚਾਰ ਸੌ।
ਆ ਲੋ ਭਾਜੀ ਤਿੰਨ ਸੌ ਰੁਪਏ ਦਾ ਸੂਟ ਹੈ, ਲੈ ਜਾਓ,
ਚੱਕੋ ਚੱਕੋ, ਸਾਢੇ ਚਾਰ ਸੌ ਲੈ ਜਾਓ, ਚਾਰ ਸੌ ਪੰਜਾਹ।
ਲੈ ਜਾਓ, ਲੈ ਜਾਓ। ਆਹ ਕੱਟ ਲੋਕਾਂ ਨੇ, ਮੇਰੀਆਂ ਭੈਣਾਂ ਨੇ ਇੰਸਟਾਗ੍ਰਾਮ ਦੇਖਣਾ, ਨਾਲ ਹੀ ਸੂਟ ਹਜ਼ਾਰ ਰੁਪਏ ਦਾ।
ਹਾਂਜੀ,
ਅਸੀਂ ਨਾ ਅੱਠ ਸੌ ਦਾ ਦੇਣਾ, ਨਾ ਹਜ਼ਾਰ ਦਾ ਦੇਣਾ, ਅਸੀਂ ਦੇਣਾ ਇੱਕ ਨਾ ਇੱਕ ਫ੍ਰੀ ਸਾਢੇ ਛੇ ਸੌ ਦੇ ਦੋ। ਹੁਣ ਪੰਦਰਾਂ ਤਰੀਕ ਨੂੰ ਦੁਕਾਨ ਬੰਦ ਕਰਨੀ ਹੈ, ਪਰ ਆਪਾਂ ਫਾਇਦਾ ਕਰਨਾ। ਆਹ ਤਿੰਨ ਸੌ ਪੱਚੀ ਰੁਪਏ ਲੈ ਜਾਓ।
ਆਹ ਗੱਲ ਦੱਸ ਦਿੰਦੇ ਆ ਵੀ ਛੇ ਦਿਨ ਰਹਿ ਗਏ ਆ, ਛੇ ਦਿਨ ਦੇ ਬਾਅਦ ਪੂਰੇ ਪੰਜਾਬ ਘੁੰਮ ਲਿਓ, ਇੰਡੀਆ ਘੁੰਮ ਲਿਓ, ਇੰਨੇ ਰੇਟਾਂ 'ਚ ਕੱਪੜਾ ਨਹੀਂ ਮਿਲਣਾ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਦਿਨ ਤਾਂ ਬਹੁਤ ਵੱਡੇ ਫਾਇਦੇ ਹੋਣੇ। ਬਾਹਰ
ਲੋਕਾਂ ਨੇ ਕੁੜੀਆਂ ਦੇ ਵਿਆਹ ਕਰਨੇ, ਮੈਂ ਤਾਂ ਕਹੂੰਗਾ ਜਿਹੜੇ ਤੁਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਨਾ, ਸੂਟ ਇੱਥੋਂ ਜਮਸ਼ੇਰ ਤੋਂ ਆਣ ਕੇ ਖਰੀਦਿਆ ਕਰੋ। ਇਹ ਬੰਟੀ ਦੀ ਦੁਕਾਨ ਜਿਹੜੀ ਆ ਬੜੀ ਰੀਜ਼ਨੇਬਲ ਪ੍ਰਾਈਸ ਤੇ ਸੂ- ਸੂਟ ਦੇ ਰਹੀ ਆ।
ਕੱਪੜੇ ਦਾ ਰੇਟ ਹੈਗਾ।
ਕੱਪੜਾ ਸਾਰਾ ਸਹੀ ਹੈਗਾ।
ਇਹ ਤਾਂ ਕਹਿੰਦੇ ਦੁਕਾਨ ਬੰਦ ਕਰਨੀ ਹੈ ਪੰਦਰਾਂ ਨੂੰ।
ਅਸੀਂ ਥੋੜਾ ਬੰਦ ਕਰਨ ਦੇਵਾਂਗੇ, ਤਾਂ ਹੀ ਤਾਂ ਆਏ ਹੈਗੇ ਅਸੀਂ ਆ।
ਅਸੀਂ ਬੰਦ ਨਹੀਂ ਕਰਨ ਦਿੰਦੇ ਵੀਰੇ, ਐਂ ਦੁਕਾਨ ਬਹੁਤ ਵਧੀਆ, ਤਾਂ ਹੀ ਤੁਸੀਂ ਇੰਨੀ ਦੂਰੋਂ ਆਉਂਦੇ ਆ, ਸਾਡਾ ਕੀ ਬਣੂਗਾ?
ਤੁਸੀਂ ਕਿੱਥੋਂ ਆਏ ਹੋ?
ਦਿੱਲੀ।
ਦਿੱਲੀ ਤੋਂ ਆਏ ਹੋ?
ਜੀ।
ਬੜੀ ਦੂਰੋਂ ਆਏ ਹੋ। ਤੇ ਕਿੱਦਾਂ ਲੱਗਾ ਕੱਪੜਾ, ਰੇਟ ਰੂਟ ਕਿੱਦਾਂ ਲੱਗੇ?
ਰੇਟ ਰੂਟ ਬਹੁਤ ਵਧੀਆ ਲੱਗਿਆ ਔਰ ਸਾਰੇ ਚੀਜ਼ ਮਟੀਰੀਅਲ ਵੀ ਵਧੀਆ ਆ। ਮੈਨੂੰ ਯਕੀਨ ਨਹੀਂ ਸੀ, ਲੇਕਿਨ ਇੱਥੇ ਆ ਕੇ ਬਲੀਵ ਹੋ ਗਿਆ ਕਿ ਕੱਪੜਾ ਵਧੀਆ ਸਾਰਾ ਕੁਝ।
ਹਾਂਜੀ।
ਇਹ ਦੁਕਾਨਦਾਰਾਂ ਨੇ ਕਹਿਣਾ ਪੰਜ ਪਚਾਨਵੇਂ, ਠੀਕ ਹੈ, ਆਪਾਂ ਕੋਈ ਪਚਾਨਵੇਂ ਨਹੀਂ ਲਾਉਣਾ, ਆਪਾਂ ਸਿੱਧਾ ਹੀ ਅੱਠ ਸੌ ਦੇ ਦੋ ਲੈ ਜਾਓ। ਬਾਬੇ ਦੀ ਹੱਟੀ ਤੇ ਆ ਜਾਓ।
ਹੂੰ
ਆਹ ਲਓ ਜੀ, ਇੱਕ ਨਾਲ ਇੱਕ ਫ੍ਰੀ, ਸਾਢੇ ਅੱਠ ਸੌ ਦੇ ਦੋ। ਆਹ ਬਾਜ਼ਾਰ 'ਚ ਸੂਟ ਮਿਲਦਾ ਪੰਜ ਸੌ ਪਝੱਤਰ ਰੁਪਈਏ ਦਾ, ਪਿਓਰ ਕਾਟਨ ਕਹਿ ਕੇ।
ਹਾਂਜੀ,
ਅਸੀਂ ਦੇਣਾ ਕਿੰਨੇ ਦਾ ਭਾਜੀ? ਸੱਤ ਸੌ ਦੇ ਦੋ।
ਨਾਲੇ ਤੁਸੀਂ
ਪਿਓਰ ਅੱਸੀ ਗ੍ਰਾਮ ਦੀ ਕੈਮਰਿਕ ਭਾਜੀ।
ਇਹੀ ਕਹਿ ਕੇ ਅੱਠ ਅੱਠ ਨੌ ਨੌ ਸੌ ਦਾ ਵਿਕਦਾ, ਪਰ ਇੱਥੇ ਸਾਢੇ ਤਿੰਨ ਸੌ ਦਾ ਸੂਟ।
ਸਾਡੀਆਂ ਭੈਣਾਂ ਜਾ ਕੇ ਕਹਿਣਗੀਆਂ ਦੁਕਾਨਾਂ ਨੂੰ ਕਰੇਬ ਦਾ ਸੂਟ ਦੇ ਦੇ ਭਾਈ ਹਜ਼ਾਰ ਰੁਪਏ ਦਾ, ਤੇ ਆਹੀ ਸੂਟ ਹਜ਼ਾਰ ਰੁਪਏ ਦਾ ਹੋ ਜਾਂਦਾ।
ਹੂੰ
ਅਸੀਂ ਇੱਥੇ ਦੇਣੇ ਆ ਨੌ ਸੌ ਦੇ ਦੋ। ਫੈਂਸੀ ਕਢਾਈ ਬਨਾਰਸੀ ਸੂਟ, ਬਰੋਕਟ ਦੁਪੱਟਾ, ਤੇ ਰੇਟ ਕਿੰਨਾ?
ਹਾਂ ਹਾਂਜੀ
ਤੇਰਾਂ ਸੌ ਪਚਾਨਵੇਂ ਰੁਪਈਏ।
ਹਾਂਜੀ
ਆ ਚੱਕੋ ਨੌ ਸੌ ਦੇ ਦੋ। ਇਹ ਸ਼ੋਰੂਮ 'ਚ ਜਾ ਕੇ ਕਹਿਣਾ ਬੰਦ ਕਰੋ ਪੰਦਰਾਂ ਸੌ ਦਾ ਦਿਖਾ।
ਆ ਦੇ
ਅਗਲੇ ਨੂੰ ਕਿਹਾ ਕਰੋ ਭਾਈ ਜਿਹੜਾ ਜੱਚੂਗਾ ਉਹ ਲੈ ਲਾਂਗੇ, ਤੂੰ ਸੂਟ ਦਿਖਾ।
ਹਾਂ, ਸਲਾਹ ਵੀ ਕਹਿੰਦੇ ਬਾਬਾ ਭੱਜ ਗਿਆ, ਭੱਜ ਗਿਆ, ਭੱਜ ਗਿਆ, ਪਰ ਉਹ ਦੇਖੋ ਬਾਬਾ ਇੱਥੇ ਬੈਠਾ ਨਾ, ਲੋਕਾਂ ਦਾ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ। ਕੋਈ ਤਰਨ ਤਾਰਨ ਤੋਂ ਆ ਗਿਆ, ਕੋਈ ਆ ਗਿਆ ਗੁਰਦਾਸਪੁਰ ਤੇ, ਤੇ ਕੋਈ ਆ ਗਿਆ ਕੋਨੇ ਕੋਨੇ ਤੋਂ।
ਆਹ ਕੋਟਨ ਦੇ ਸੂਟ ਨੌ ਸੌ ਰੁਪਏ ਦੇ ਛੇ ਦੇਣੇ ਆ, ਛੇ।
ਆਹ ਦੇਖੋ, ਬਾਜ਼ਾਰ 'ਚ ਨੌ ਸੌ ਦੇ ਕੋਈ ਦੋ ਨਹੀਂ ਦਿੰਦਾ, ਬਾਬੇ ਦੀ ਹੱਟੀ ਤੇ ਨੌ ਸੌ ਦੇ ਛੇ ਸੂਟ।
ਆਹ ਸੂਟ ਨੌ ਸੌ ਦੇ ਛੇ ਆ, ਸੂਰਤ ਦੇ ਰੇਟ ਤੇ ਕੱਪੜਾ ਦੇਈਦਾ।
ਆਹ ਦੇਖੋ, ਵੱਡੀ ਗੱਲ ਪਤਾ ਕੀ ਆ, ਪ੍ਰਿੰਟ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਨੌ ਸੌ ਦੇ ਛੇ ਸੂਟ। ਆਹ ਦੇਖੋ, ਜਿੰਨੇ ਮਰਜ਼ੀ ਲੈ ਜਾਓ, ਬੰਡਲਾਂ ਦੇ ਬੰਡਲ ਲੈ ਜਾਓ। ਦੇਖੋ, ਪੰਜਾਬ ਦੀ ਸਭ ਤੋਂ ਵੱਡੀ ਹੋਲਸੇਲ ਦੁਕਾਨ ਆ, ਬੰਦ ਹੋ ਜਾਣੀ ਆ। ਇੱਥੇ ਕੋਈ ਸ਼ਰਤ ਨਹੀਂ ਹੈਗੀ ਵੀ ਇੱਕ ਨਾਲ ਦੇ ਚਾਰ ਚਾਰ ਲੈ ਜਾਓ, ਪੰਜ ਪੰਜ ਲੈ ਜਾਓ, ਜਿਹੜਾ ਪੀਸ ਪਸੰਦ ਆ ਚੱਕ ਲਓ। ਨੌ ਸੌ ਦੇ ਛੇ ਸੂਟ ਕਰਤੇ ਆ।
ਹੁਣ ਆਹ ਸੂਟ ਹੈ ਬਾਜ਼ਾਰ 'ਚ ਸਾਢੇ ਚਾਰ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਹੱਸ ਕੇ ਵਿਕਦਾ।
ਹਾਂਜੀ, ਆ ਹੁਣ ਚੈੱਕ ਕਰ ਲਓ, ਛੇ ਸੱਤ ਸੌ ਦਾ ਬਾਜ਼ਾਰ 'ਚ ਰੇਟ ਆ, ਇੱਥੇ ਤਿੰਨ ਸੌ ਰੁਪਏ ਦਾ ਕਰਤਾ ਨਾ।
ਆਹ ਲਓ ਭਾਜੀ, ਤਿੰਨ ਸੌ ਰੁਪਏ ਦਾ ਸੂਟ ਹੈ।
ਜਿਹੜਾ ਹੀ ਸੂਟ ਖੁੱਲਦਾ ਉਹੀ ਪਸੰਦ ਆ ਜਾਂਦਾ। ਰੰਗ ਇਹਦੇ ਵਿੱਚ ਕਾਫੀ ਆ ਗਏ ਆ, ਚੱਕ ਲਓ।
ਆਹ ਦੇਖੋ, ਅੱਜ ਭਾਜੀ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਵੀ ਆਪਾਂ ਇੱਕ ਇੱਕ ਸੂਟ ਖੋਲ ਕੇ ਵੀ ਦਿਖਾਣਾ ਵੀ ਦੁਕਾਨਦਾਰ ਜਿਹੜੀਆਂ ਚੀਜ਼ਾਂ ਵੇਚਦੇ ਆ, ਸੇਮ ਚੀਜ਼ਾਂ ਬਾਬੇ ਦੀ ਹੱਟੀ ਤੇ, ਪਰ ਰੇਟ ਅੱਧੋ ਅੱਧ ਦਾ ਫਰਕ ਹੈ।
ਹੂੰ ਜੀ ਹੂੰ
ਆਹ ਤਿੰਨ ਸੌ ਚ ਦੇ ਦੇਣਾ, ਲੈ ਜਾਓ।
ਆਹ ਦੇਖੋ, ਤਿੰਨ ਸੌ ਦੇ ਵਿੱਚ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ ਵੀ ਛੇ ਦਿਨ ਰਹਿ ਗਏ ਆ। ਛੇ ਦਿਨ ਦੇ ਬਾਅਦ ਪੂਰੇ ਪੰਜਾਬ ਘੁੰਮ ਲਿਓ, ਇੰਡੀਆ ਘੁੰਮ ਲਿਓ, ਇੰਨੇ ਰੇਟਾਂ 'ਚ ਕੱਪੜਾ ਨਹੀਂ ਮਿਲਣਾ।
ਤਿੰਨ ਸੌ ਰੁਪਏ ਦਾ ਸੂਟ, ਉਹ ਵੀ ਸਵਾਣ ਵਾਲਾ ਭਾਜੀ, ਪਰੰਪਰਾ ਕੱਪੜੇ ਦੇ। ਆਹ ਦੇਖੋ,
ਸ਼ੁੱਕਰਵਾਰ ਦੇਖੋ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਦਿਨ ਤਾਂ ਬਹੁਤ ਵੱਡੇ ਫਾਇਦੇ ਹੋਣੇ।
ਆਹ ਕੱਟ ਲੋਕਾਂ ਨੇ, ਮੇਰੀਆਂ ਭੈਣਾਂ ਨੇ ਇੰਸਟਾਗ੍ਰਾਮ ਦੇਖਣਾ, ਨਾਲ ਹੀ ਸੂਟ ਹਜ਼ਾਰ ਰੁਪਏ ਦਾ।
ਹਾਂਜੀ,
ਅਸੀਂ ਨਾ ਅੱਠ ਸੌ ਦਾ ਦੇਣਾ, ਨਾ ਹਜ਼ਾਰ ਦਾ ਦੇਣਾ, ਅਸੀਂ ਦੇਣਾ ਇੱਕ ਨਾ ਇੱਕ ਫ੍ਰੀ, ਸਾਢੇ ਛੇ ਸੌ ਦੇ ਦੋ,
ਆ ਲਓ, ਇਹ ਅੱਠ ਸੌ ਦਾ ਇੱਕ ਨਹੀਂ, ਸਾਢੇ ਛੇ ਸੌ ਦੇ ਦੋ ਸੂਟ। ਰੰਗ ਵੀ ਚੈੱਕ ਕਰ ਲਓ, ਫੋਟੋਆਂ ਵਾਲੇ ਸੂਟ ਆ।
ਸਾਢੇ ਛੇ ਸੌ ਰੁਪਏ ਦੇ ਦੋ ਸੂਟ ਦੇਣੇ ਆ ਭਾਜੀ। ਆਹ ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਆ ਰਹੇ ਆ ਨਾਲੋਂ ਨਾਲ।
ਦੇਖੋ, ਆਹ ਚੱਕੋ ਜੀ, ਸਾਢੇ ਛੇ ਸੌ ਦੇ ਦੋ ਸੂਟ ਚੱਕ ਲਓ।
ਸਾਢੇ ਛੇ ਸੌ ਰੁਪਏ ਦੇ। ਆਹ ਲਓ ਜੀ, ਹੁਣ ਪੰਦਰਾਂ ਤਰੀਕ ਨੂੰ ਦੁਕਾਨ ਬੰਦ ਕਰਨੀ ਹੈ, ਪਰ ਆਪਾਂ ਫਾਇਦਾ ਕਰਨਾ।
ਆਹ ਫੜੋ,
ਆਹ ਤਿੰਨ ਸੌ ਪੱਚੀ ਰੁਪਏ ਲੈ ਜਾਓ,
ਆਹ ਤੁਸੀਂ ਚੈੱਕ ਕਰ ਲਓ, ਸੂਟ ਇੱਕ ਆ, ਲੈਣ ਵਾਲੇ ਕਿੰਨੇ ਆ। ਆਹ ਲਓ, ਜਿੰਨੇ ਮਰਜ਼ੀ ਚੱਕ ਲਓ, ਛੇ ਸੌ ਦੇ ਦੋ ਦੇ ਰਹੇ ਆ।
ਠੀਕ ਹੈ ਨਾ? ਇਹ ਦੁਕਾਨਦਾਰਾਂ ਨੇ ਕਹਿਣਾ ਪੰਜ ਪਚਾਨਵੇਂ, ਠੀਕ ਹੈ? ਆਪਾਂ ਕੋਈ ਪਚਾਨਵੇਂ ਨਹੀਂ ਲਾਉਣਾ, ਆਪਾਂ ਸਿੱਧਾ ਹੀ ਅੱਠ ਸੌ ਦੇ ਦੋ ਲੈ ਜਾਓ।
ਆਹ ਤੁਸੀਂ ਚੈੱਕ ਕਰੋ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਅੱਠ ਅੱਠ ਸੌ ਰੁਪਈਆ ਬਾਜ਼ਾਰ 'ਚ ਇੱਕ, ਇੱਥੇ ਅੱਠ ਸੌ ਦੇ ਦੋ ਦੇ ਰਹੇ ਆ।
ਆਹ ਚੀਜ਼ ਦੇਖੋ ਬਣੀ ਹੋਈ, ਇਹ ਮਸਲੀਨ ਦਾ ਬਰਸ਼ ਪੇਂਟ ਵਾਲਾ ਸੂਟ ਹੈ।
ਹਾਂਜੀ,
ਚੰਗੇ ਚੰਗੇ ਹੋਲਸੇਲਰ ਜਿਹੜੇ ਕਹਿੰਦੇ ਅੱਜ ਹੀ ਆ ਜਾਓ ਤੇ ਲੈ ਜਾਓ, ਅੱਠ ਸੌ ਪੰਜਾਹ ਦੇ ਦੋ।
ਆਹ ਤੁਸੀਂ ਚੈੱਕ ਕਰ ਲਓ, ਜਿਹੜਾ ਬਾਰਾਂ ਸੌ ਪੰਦਰਾਂ ਸੌ ਦਾ ਇੱਕ ਬਾਬੇ ਦੀ ਹੱਟੀ ਤੇ ਚਾਰ ਸੌ ਪੱਚੀ ਰੁਪਏ ਦਾ, ਸਵਾ ਚਾਰ ਸੌ।
ਬਹੁਤ ਵਧੀਆ ਚੀਜ਼ ਹੈ।
ਆਹ ਦੇਖੋ, ਆਹ ਦੇਖੋ ਹੋ ਕੀ ਰਿਹਾ, ਮਤਲਬ ਸੂਟਾਂ ਨੇ ਤਾਂ ਪੂਰੀ ਕਮਾਲ ਕਰਤੀ ਆ। ਅੱਠ ਸੌ ਪੰਜਾਹ ਦੇ ਦੋ ਸੂਟ।
ਆਹ ਲਓ ਜੀ, ਅੱਠ ਸੌ ਪੰਜਾਹ ਰੁਪਏ 'ਚ ਦੋ ਸੂਟ ਲੈ ਕੇ ਜਾਓ ਮਸਲੀਨ ਦੇ।
ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਕੋਈ ਬਲੈਕ, ਕੋਈ ਗ੍ਰੇ, ਕੋਈ ਪਿੰਕ, ਜਿਹੜਾ ਮਰਜ਼ੀ ਲੈ ਜਾਓ।
ਆਹ ਦੇਖੋ, ਐ ਲਓ ਭੈਣ ਲਓ, ਚਾਰ ਸੌ ਪੱਚੀ ਰੁਪਏ ਭਾਜੀ, ਵੱਡਾ ਫਾਇਦਾ, ਡਾਇਰੈਕਟ ਰੇਟ ਤੇ ਕੱਪੜਾ ਲਓ, ਬਾਬੇ ਦੀ ਹੱਟੀ ਤੇ ਆ ਜਾਓ।
ਹੂੰ
ਆਹ ਲਓ ਜੀ, ਇੱਕ ਨਾਲ ਇੱਕ ਫ੍ਰੀ, ਸਾਢੇ ਅੱਠ ਸੌ ਦੇ ਦੋ। ਆਹ ਦੇਖੋ
ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਲੈ ਜਾਓ ਸਾਰੇ। ਆ ਚੱਕੋ ਜੀ, ਚੱਕੋ ਚੱਕੋ।
ਚਾਰ ਸੌ ਪੱਚੀ ਰੁਪਏ। ਆਹ ਦੇਖੋ ਚਾਰ ਸੌ ਪੱਚੀ ਰੁਪਏ, ਮਤਲਬ ਹੋਲਸੇਲ ਕਹਿੰਦੇ ਆ, ਆਪਾਂ ਕਰਦੇ ਆ ਹੋਲਸੇਲ ਦਾ ਕੰਮ ਐਦਾਂ, ਕੋਈ ਰਿਟੇਲ ਨਹੀਂ।
ਹੂੰ
ਆਹ ਬਾਜ਼ਾਰ 'ਚ ਸੂਟ ਮਿਲਦਾ ਪੰਜ ਸੌ ਪਝੱਤਰ ਰੁਪਏ ਦਾ, ਪਿਓਰ ਕਾਟਨ ਕਹਿ ਕੇ।
ਹਾਂਜੀ,
ਅਸੀਂ ਦੇਣਾ ਕਿੰਨੇ ਦਾ ਭਾਜੀ? ਸੱਤ ਸੌ ਦੇ ਦੋ।
ਸਾਢੇ ਤਿੰਨ ਸੌ ਰੁਪਏ ਦਾ ਇੱਕ ਸੂਟ ਰਹਿ ਗਿਆ ਜੀ, ਸਾਢੇ ਤਿੰਨ ਸੌ ਦਾ, ਜਿਹੜਾ ਸੱਤ ਅੱਠ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ, ਇੱਕ ਪਾ ਦੂਜਾ ਧੋ।
ਆਹ ਦੇਖੋ ਪਿਓਰ ਸੂਤੀ ਸੱਤ ਸੌ ਦੇ ਦੋ। ਆਹ ਲਓ ਭੈਣਾਂ ਭਰਾਵਾਂ ਨੂੰ ਖੁੱਲੀ ਆਫਰ ਹੈ, ਲੈ ਜਾਓ ਕੱਪੜਾ।
ਚੱਕੋ ਜੀ, ਆ ਚੱਕੋ ਜੀ, ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ ਰਹਿ ਗਿਆ। ਅਸੀਂ ਕਹਿੰਦੇ
ਪਿਓਰ ਅੱਸੀ ਗ੍ਰਾਮ ਦੀ ਕੈਮਰਿਕ ਭਾਜੀ।
ਇਹੀ ਕਹਿ ਕੇ ਅੱਠ ਅੱਠ ਨੌ ਨੌ ਸੌ ਦਾ ਵਿਕਦਾ, ਪਰ ਇੱਥੇ ਸਾਢੇ ਤਿੰਨ ਸੌ ਦਾ ਸੂਟ ਆ।
ਮੈਂ ਕਹਿੰਦਾ ਭਾਜੀ ਆਹ ਦੇਖੋ ਪਿਓਰ ਕੈਮਰਿਕ ਹੈ, ਆ ਭੈਣ ਭਰਾ ਕੱਪੜਾ ਚੈੱਕ ਕਰ ਲਓ, ਤਸੱਲੀ ਨਾਲ ਚੈੱਕ ਕਰ ਲਓ ਜੀ, ਹੱਥ ਤੋਂ ਲਾ ਲਓ ਚੱਕੀ ਦਾ ਕੱਪੜੇ ਨੂੰ ਚੈੱਕ ਕਰੋ, ਕੁਆਲਿਟੀ ਹੈ ਜੀ ਇਹ।
ਹਾਂਜੀ। ਹੂੰ
ਚੁੰਨੀ ਫੁੱਲ ਪਿਓਰ ਦੀ ਨਾਲ ਛੇ ਸੌ ਪਝੱਤਰ ਰੁਪਏ ਰਿਟੇਲ ਕਾਊਂਟਰ ਹੈ ਤੇ ਚਾਰ ਸੌ ਪਚਾਨਵੇਂ ਰੁਪਏ ਦੁਕਾਨ ਦਾ ਰੇਟ ਹੈ ਹੋਲਸੇਲਰਾਂ ਦਾ।
ਹਾਂਜੀ
ਕਿੰਨਾ? ਚਾਰ ਸੌ ਪਚਾਨਵੇਂ ਰੁਪਏ।
ਜੀ।
ਅਸੀਂ ਦਾਂਗੇ ਆਪਣੇ ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ ਤੇ ਆਹ ਲਓ ਡਿਜ਼ਾਈਨ।
ਅੱਛਾ, ਆ ਵੀ ਚਾਰ ਸੌ ਚ ਲਓ।
ਡਾਇਰੈਕਟ ਕੱਪੜਾ ਲਓ, ਡਾਇਰੈਕਟ ਕੱਪੜਾ ਲਓ ਤੁਸੀਂ।
ਇਹਨੂੰ ਕਹਿੰਦੇ ਆ ਫਾਇਦੇ। ਇਹ ਫਾਇਦੇ ਸਾਡੇ ਤਿੰਨ ਦਿਨ ਹੋਣੇ ਆ ਹੋਰ। ਤੁਸੀਂ ਆ ਜਾਓ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਸੱਤ ਅੱਠ ਸੌ ਦਾ ਇੱਕ, ਇੱਥੇ ਅੱਠ ਸੌ ਦੇ ਦੋ ਕਰਤੇ।
ਆਹ ਭਾਜੀ ਨੈਚੁਰਲ ਕਰੇਬ ਦਾ ਸੂਟ, ਸਾਡੀਆਂ ਭੈਣਾਂ ਜਾ ਕੇ ਕਹਿਣਗੀਆਂ ਦੁਕਾਨਾਂ ਨੂੰ ਕਰੇਬ ਦਾ ਸੂਟ ਦੇ ਦੇ ਭਾਈ ਹਜ਼ਾਰ ਰੁਪਏ ਦਾ, ਤੇ ਆਹੀ ਸੂਟ ਹਜ਼ਾਰ ਰੁਪਏ ਦਾ ਹੋ ਜਾਂਦਾ।
ਹਾਂਜੀ। ਹੂੰ
ਅਸੀਂ ਇੱਥੇ ਦੇਣੇ ਆ ਨੌ ਸੌ ਦੇ ਦੋ।
ਹਜ਼ਾਰ ਰੁਪਏ ਦਾ ਬਾਜ਼ਾਰ 'ਚ ਇੱਕ, ਇੱਥੇ ਨੌ ਸੌ ਦੇ ਦੋ, ਸਾਢੇ ਚਾਰ ਸੌ ਦਾ ਸੂਟ ਰਹਿ ਗਿਆ।
ਆ ਲਓ,
ਅੱਧੇ ਨਾਲੋਂ ਵੀ ਰੇਟ ਘੱਟ ਕਰਤੇ ਆ।
ਆ ਲਓ ਜੀ ਨੌ ਸੌ ਦੇ ਦੋ ਡਿਜ਼ਾਈਨ ਦੇਖੋ।
ਆ ਲਓ ਰੰਗ ਇਹਦੇ ਵਿੱਚ ਜਿੱਦਾਂ ਦੇ ਮਰਜ਼ੀ ਲੈ ਜਾਓ ਤੁਸੀਂ, ਜਿਹੜੇ ਮਰਜ਼ੀ ਲੈ ਜਾਓ, ਫੋਟੋਆਂ ਵਾਲੇ ਪੀਸ ਆ।
ਆਹ ਦੇਖੋ,
ਆਹ ਦੇਖੋ ਤੁਸੀਂ, ਸਾਢੇ ਚਾਰ ਸੌ ਰੁਪਏ ਦਾ ਸੂਟ ਰਹਿ ਗਿਆ।
ਆਹ ਦੇਖੋ ਭਾਜੀ ਨੌ ਸੌ ਰੁਪਏ ਦੇ ਦੋ ਦੇ ਰਹੇ ਆ, ਪੂਰੇ ਪੰਜਾਬ ਦੇ ਰੇਟਾਂ ਦੀ ਗਰੰਟੀ ਹੈ।
ਆਹ ਆਹ ਫੜੋ।
ਤੇ ਡੰਮੀਆਂ ਦੇ ਨਾ ਸ਼ੀਸ਼ਿਆਂ ਦੇ ਬਾਹਰ ਸ਼ੋਰੂਮਾਂ 'ਚ ਲੱਗਾ ਹੁੰਦਾ, ਠੀਕ ਹੈ, ਉੱਪਰ ਲਿਖਿਆ ਹੁੰਦਾ ਫੈਂਸੀ ਕਢਾਈ ਬਨਾਰਸੀ ਸੂਟ ਬਲੋਕਟ ਦੁਪੱਟਾ, ਤੇ ਰੇਟ ਕਿੰਨਾ?
ਹਾਂ ਹਾਂਜੀ
ਤੇਰਾਂ ਸੌ ਪਚਾਨਵੇਂ ਰੁਪਈਏ।
ਹਾਂਜੀ।
ਆਹ ਚੱਕੋ ਨੌ ਸੌ ਦੇ ਦੋ।
ਆਹ ਦੇਖੋ ਸਾਢੇ ਚਾਰ ਸੌ ਦਾ, ਆ ਵੀ ਨੌ ਸੌ ਦੇ ਦੋ ਸੂਟ ਕਰਤੇ ਆ।
ਆਹ ਲਓ ਜੀ,
ਜੇ ਕਿਸੇ ਨੇ ਕਰਵਾ ਚੌਥ ਲਈ ਸੂਟ ਲੈਣਾ ਉਹ ਵੀ ਲੈ ਲਓ।
ਐਦਾਂ ਦੀਆਂ ਚੀਜ਼ਾਂ ਗਰਲਿਸ਼ ਮੇਰੀਆਂ ਭੈਣਾਂ ਵਾਸਤੇ।
ਹੂੰ
ਇਹ ਸ਼ੋਰੂਮ 'ਚ ਜਾ ਕੇ ਕਹਿਣਾ ਬੰਦ ਕਰੋ ਪੰਦਰਾਂ ਸੌ ਦਾ ਦਿਖਾ, ਅਗਲੇ ਨੂੰ ਕਿਹਾ ਕਰੋ ਭਾਈ ਜਿਹੜਾ ਜੱਚੂਗਾ ਉਹ ਲੈ ਲਾਂਗੇ, ਤੂੰ ਸੂਟ ਦਿਖਾ, ਤਾਂ ਹੀ ਤੁਹਾਨੂੰ ਕੱਪੜਾ ਸਸਤਾ ਮਿਲਣਾ।
ਹਾਂਜੀ। ਹੂੰ
ਜਦੋਂ ਤੁਸੀਂ ਆਪ ਹੀ ਕਹਿ ਦੇਣਾ ਭਾਈ ਪੰਦਰਾਂ ਸੌ ਵਾਲਾ ਲੈਣਾ, ਫਿਰ ਪੰਜ ਸੌ ਵਾਲਾ ਵੀ ਪੰਦਰਾਂ ਸੌ ਦੇ ਕਰ ਦਿੰਦੇ ਦੁਕਾਨਦਾਰ। ਆਹ ਦੇਖੋ ਨੌ ਸੌ ਦੇ ਦੋ।
ਆ ਵੀ ਆ ਵੀ ਨੌ ਸੌ ਦੇ ਦੋ ਆ ਬਰੋਕਟ ਦੇ।
ਆ ਦੇਖੋ, ਆਹ ਦੇਖੋ, ਆਹ ਲਓ ਪੰਦਰਾਂ ਸੌ ਦਾ ਸੋਨਾ ਚਾਂਦੀ ਨੌ ਸੌ ਦੇ ਦੋ।
ਆ ਦੇਖੋ ਇਹਦੇ ਵਿੱਚ ਵੀ ਰੰਗ ਸੋਹਣੇ ਕਰ।
ਆਹ ਦੇਖੋ ਸੋਨਾ ਚਾਂਦੀ ਦਾ ਸੂਟ ਜਿਹੜਾ ਬਾਜ਼ਾਰ 'ਚ ਤੇਰਾਂ ਸੌ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ, ਇਹ ਵੀ ਨੌ ਸੌ ਦੇ ਦੋ ਕਰਤੇ ਆ।
ਹੂੰ
ਆਹ ਦੇਖੋ ਚੀਜ਼ਾਂ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਢਾਈ। ਆਹ ਦੇਖੋ ਜੀ, ਆਹ ਦੇਖ ਵੀਰੇ ਨੇੜੇ ਕਰਕੇ ਦਿਖਾ ਜਰਾ। ਆਹ ਨੌ ਸੌ ਰੁਪਏ ਦਾ ਸੂਟ ਮਿਲਣ ਡਿਆ, ਆਪਾਂ ਦੇ ਰਹੇ ਹਾਂ ਸਾਢੇ ਚਾਰ ਸੌ ਰੁਪਏ।
ਦੇਖੋ ਅਸੀਂ ਵੀਡੀਓ ਬੰਦ ਕਮਰੇ 'ਚ ਨਹੀਂ ਬਣਾ ਰਹੇ, ਇੱਧਰ ਦਿਖਾ ਦਿਓ ਕੈਮਰਾ ਮਾਰ ਕੇ, ਲੋਕਾਂ ਦੇ ਸਾਹਮਣੇ ਵੀਡੀਓ ਬਣਾ ਰਹੇ ਆ। ਜੋ ਰੇਟ ਕਹਿ ਰਹੇ ਆ ਉਹ ਦੇ ਰਹੇ ਆ।
ਇੱਕ ਨਾ ਇੱਕ ਸੂਟ ਫ੍ਰੀ ਦਾਂਗੇ। ਬਾਜ਼ਾਰ 'ਚ ਬਾਰਾਂ ਸੌ ਪੰਦਰਾਂ ਸੌ ਰੁਪਏ ਦਾ ਸੂਟ ਹੈ। ਆਹ ਦੇਖੋ, ਆਹ ਚੁੰਨੀ ਦੇਖੋ ਦੇ ਨਾਲ, ਆ ਜਿਹੜੀ ਮੇਰੀ ਭੈਣ ਨੂੰ ਸੂਟ ਪਸੰਦ ਆ ਗਿਆ ਨਾ, ਤੇ ਨਾਲ ਹੀ ਸੂਟ ਪੰਦਰਾਂ ਸੌ ਸਤਾਰਾਂ ਸੌ। ਆ ਚੱਕੋ ਸਾਢੇ ਚਾਰ ਸੌ ਰੁਪਏ ਦਾ ਸੂਟ ਭਾਜੀ।
ਨੌ ਸੌ ਦੇ ਦੋ ਸੂਟ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦਾ ਇੱਕ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਬਲੈਕ ਲੈ ਜਾਓ ਤੁਸੀਂ, ਮਹਿਰੂਮ ਲੈ ਜਾਓ, ਜਿਹੜਾ ਮਰਜ਼ੀ ਚੱਕ ਲਓ।
ਆਹ ਦੇਖੋ ਚੀਜ਼ਾਂ, ਨੌ ਸੌ ਰੁਪਏ ਦੋ ਸੂਟ, ਇੱਕ ਨਾਲ ਇੱਕ ਫ੍ਰੀ ਕੀਤਾ ਪਿਆ।
ਆਹ ਤੁਸੀਂ ਚੈੱਕ ਕਰ ਲਓ, ਡੰਮੀਆਂ ਤੇ ਲੱਗ ਲੱਗ ਕੇ ਪੰਦਰਾਂ ਸੌ ਦਾ ਵਿਕਦਾ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਸਾਢੇ ਚਾਰ ਸੌ। ਚੱਕ ਲਓ ਸਾਢੇ ਚਾਰ ਸੌ, ਮੁੜ ਕੇ ਮਿਲਣੇ ਨਹੀਂ, ਫੜ ਲਓ ਭਰ ਲਓ ਝੋਲੇ।
ਆਹ ਦੇਖੋ ਭਾਜੀ, ਆਹ ਦੇਖੋ ਭਾਜੀ ਪੀਸ ਦੇਖੋ ਤੁਸੀਂ, ਇੱਧਰ ਦੇਖੋ ਚੀਜ਼ਾਂ, ਬਾਜ਼ਾਰ 'ਚ ਸਤਾਰਾਂ ਸੌ ਦਾ ਸੂਟ ਸਾਢੇ ਚਾਰ ਸੌ ਰੁਪਏ ਕਰਤਾ।
ਹੂੰ
ਆਹ ਦੇਖੋ ਜੀ, ਅਸੀਂ ਤਾਂ ਜਾਂਦੀ ਕਿ ਕੱਪੜਾ ਲੁਟਾ ਕੇ ਰਾਹ ਦੱਸ ਕੇ ਜਾ ਰਹੇ ਹਾਂ।
ਜੋ ਭਾਅ ਆਉਂਦਾ ਲੈ ਜਾਓ।
ਦੇਖੋ ਬਾਰਾਂ ਸੌ ਦੇ ਦੋ, ਬਾਰਾਂ ਸੌ ਦੇ ਦੋ ਸੂਟ ਜੀ।
ਹੂੰ
ਆਹ ਦੇਖੋ ਕਲਰ ਚਾਰਟ, ਆਹ ਦੇਖੋ ਰੰਗ, ਦੇਸੀ ਘਿਓ, ਇੱਕ ਤੋਂ ਇੱਕ ਆਰਟੀਕਲ, ਸੁਪਰ ਡੂਪਰ ਹਿੱਟ ਆਰਟੀਕਲ।
ਹੂੰ ਛੇ ਸੌ ਰੁਪਏ ਚ ਰਹਿ ਗਿਆ ਜੀ, ਬਾਰਾਂ ਸੌ ਦੇ ਦੋ। ਫੜ ਲਓ, ਚੱਕੋ ਚੱਕੋ, ਬਾਰਾਂ ਸੌ ਦੇ ਦੋ।
ਆਹ ਦੇਖੋ ਪੀਸ, ਆਹ ਦੇਖੋ ਕਢਾਈਆਂ, ਮਤਲਬ ਕੁਆਲਿਟੀ, ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਡਿਜ਼ਾਈਨ ਕਿੱਦਾਂ ਨਹੀਂ ਮਿਲਣੇ, ਮਿਲਣੇ ਕਿੱਥੇ?
ਹੂੰ
ਬਾਬੇ ਦੀ ਹੱਟੀ ਦੇ। ਬਾਰਾਂ ਸੌ ਦੇ ਦੋ ਸੂਟ ਲੈਣੇ ਆ ਭਾਜੀ, ਇਹ ਵੀ ਬਾਰਾਂ ਸੌ ਦੇ ਦੋ ਜੀ ਕਰਤਾ।
ਆਹ ਕੀ ਇਹਦਾ ਕੀ ਰੇਟ ਹੈ ਜੀ? ਆਹ ਦੇਖੋ ਸੂਟ ਚੈੱਕ ਕਰ ਲਓ, ਫੋਟੋਆਂ ਵਾਲੇ ਆ, ਮਾਡਲ ਵਾਲੇ ਸੂਟ ਆ ਇਹ।
ਆਹ ਦੇਖੋ,
ਦੋ ਦੋ ਹਜ਼ਾਰ ਪੰਦਰਾਂ ਸੌ, ਇੱਥੇ ਬਾਰਾਂ ਸੌ ਦੇ ਦੋ।
ਆਹ ਦੇਖੋ ਫੋਟੋਆਂ ਵਾਲੇ ਪੰਦਰਾਂ ਪੰਦਰਾਂ ਸੌ ਵਾਲੇ ਸੈਲੀਬ੍ਰਿਟੀ ਸੂਟ ਸਾਢੇ ਛੇ ਸੌ ਰੁਪਏ ਕਰਤੇ ਆ ਜੀ, ਸਾਢੇ ਛੇ ਸੌ ਦਾ।
ਹੂੰ ਆ ਵੀ ਸਾਢੇ ਛੇ ਸੌ ਦਾ ਕਰਤਾ। ਕਲਰ ਚਾਰਟ ਬਹੁਤ ਸੋਹਣੇ ਸੋਹਣੇ ਆ,
ਆਹ ਦੇਖੋ ਇੱਕ ਤੋਂ ਇੱਕ ਸਲਵਾਰ ਵਰਕ ਵਾਲੇ ਸੈਲੀਬ੍ਰਿਟੀ,
ਨਾਲੇ ਦੇਖੋ ਬੁਟੀਕਾਂ ਵਾਲੇ ਪੀਸ ਦੇ ਰਹੇ ਆ ਸਾਰੇ, ਹਨਾ।
ਸੁਪਰ ਡੂਪਰ ਹਿੱਟ ਆਰਟੀਕਲ। ਆਹ ਦੇਖੋ ਜੀ ਸਾਢੇ ਛੇ ਸੌ ਰੁਪਏ, ਨਾ ਪੰਦਰਾਂ ਸੌ ਨਾ ਅਠਾਰਾਂ ਸੌ, ਸਾਢੇ ਛੇ ਸੌ ਰੁਪਏ।
ਆ ਵੀ ਚੱਕੋ, ਆ ਵੀ ਸਾਢੇ ਛੇ ਸੌ,
ਨਾਲੇ ਕੰਮ ਦੇਖੋ, ਨਾਲੇ ਕਢਾਈ ਦੇਖੋ, ਘੇਰਾ ਦੇਖੋ, ਡਿਜ਼ਾਈਨਰ ਔਰਗੈਂਜ਼ਾ ਦਾ ਬਣਿਆ ਹੋਇਆ। ਆਹ ਲੋ ਟਾਈ ਐਂਡ ਡਾਈ ਓਰੀਜਨਲ ਦੁਪੱਟੇ ਨਾਲ ਛੇ ਸੌ ਪੰਜਾਹ ਰੁਪਏ, ਨਾ ਪੰਦਰਾਂ ਸੌ ਨਾ ਦੋ ਹਜ਼ਾਰ।
ਆ ਵੀ ਛੇ ਸੌ ਪੰਜਾਹ। ਰੰਗ ਇਹਦੇ ਵਿੱਚ ਬਹੁਤ ਵੱਖੋ ਵੱਖਰੇ ਤੁਹਾਨੂੰ ਮਿਲੀ ਜਾਣੇ ਆ। ਆ ਆ ਦੇਖੋ ਗ੍ਰੇ ਕਲਰ, ਇਹ ਵੀ ਪੰਦਰਾਂ ਸੌ ਤੋਂ ਘੱਟ ਨਹੀਂ, ਇੱਥੇ ਸਾਢੇ ਛੇ ਸੌ ਦੇ ਦੇਣਾ ਇਹ ਵੀ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਪੀਸ। ਹੁਣ ਆਹ ਦੇਖੋ, ਤੁਹਾਨੂੰ ਓਰੀਜਨਲ ਪੀਸ ਦਿਖਾਣਾ। ਆਹ ਸੂਟ ਹੁਣ ਉੱਨੀ ਸੌ ਦਾ ਹੈ। ਕਿੰਨੇ ਦਾ?
ਉੱਨੀ ਸੌ,
ਇਹ ਡਿਸਕਾਊਂਟ ਪੰਜਾਹ ਪਰਸੈਂਟ ਹੈ। ਕਿੰਨਾ?
ਹੂੰ ਸਾਢੇ ਨੌ ਸੌ,
ਗਾਹਕ ਨੂੰ ਇੱਕ ਬਣਾਤਾ ਦਿਮਾਗ ਤੋਂ ਵੀ ਉੱਨੀ ਸੌ ਦਾ ਸੂਟ ਸੀ, ਹਾਏ ਪੰਜਾਹ ਪਰਸੈਂਟ ਡਿਸਕਾਊਂਟ ਲਾਇਆ, ਸਾਢੇ ਨੌ ਸੌ ਦਾ ਕਰਤਾ।
ਚੱਕ ਲਓ।
ਇਹ ਸੂਟ ਹੈਗਾ ਜੀ ਸਾਢੇ ਛੇ ਸੌ ਰੁਪਏ ਦਾ। ਆਹ ਦੇਖੋ, ਆਹ ਫੋਟੋ ਦੇ ਨਾਲ ਸੂਟ ਆ ਪੰਦਰਾਂ ਸੌ ਦਾ, ਕਿਉਂਕਿ ਇੰਸਟਾਗ੍ਰਾਮ ਤੇ ਆ, ਉਦਾਂ ਸਾਢੇ ਛੇ ਸੌ ਰੁਪਏ ਦਾ ਹੀ।
ਹੂੰ
ਆਹ ਵੀ ਸਾਢੇ ਛੇ ਸੌ ਰੁਪਏ,
ਆਹ ਦੇਖੋ ਵੀ ਨਿਆਣਿਆਂ ਨੂੰ ਪੜਾਉਣ ਦੇ ਲਈ ਵੀ ਵਧੀਆ ਤਰੀਕਾ, ਮੋਹਰੇ ਖੜ ਜਾ ਕਰੋ ਸੂਟ ਪਾ ਕੇ, ਊੜਾ ਆੜਾ ਸਿੱਖ ਜਾਣਗੇ। ਸਿਰਫ ਸਾਢੇ ਛੇ ਸੌ ਦੇ ਵਿੱਚ ਲੈ ਜਾਓ। ਆ ਵੀ
ਬੱਤੀ ਸੌ ਦਾ, ਪੰਜਾਹ ਪਰਸੈਂਟ ਡਿਸਕਾਊਂਟ ਲੱਗਾ ਪੂਰੇ ਪੰਜਾਬ 'ਚ।
ਇਹ ਮੈਨੂੰ ਪਤਾ ਤੁਸੀਂ ਬਾਰਾਂ ਸੌ ਦਾ ਤਾਂ ਵੇਚਦੇ ਹੀ ਹੋ ਨਾਰਮਲ,
ਵੇਚਦੇ ਹੋ ਨਾ ਸਾਰੇ ਵੇਚਦੇ, ਮੈਂ ਨਹੀਂ ਵੇਚਦਾ। ਜਿਨ੍ਹਾਂ ਨੇ ਲੈਣਾ ਲੈ ਜਾਓ ਅੱਠ ਸੌ ਰੁਪਏ ਦਾ।
ਅੱਠ ਸੌ ਰੁਪਏ ਚ।
ਹਾਂਜੀ ਭਾਜੀ,
ਆਹ ਚੈੱਕ ਕਰੋ ਜੀ, ਬੱਤੀ ਬੱਤੀ ਸੌ ਦੇ ਸੂਟ ਵਿਕਦੇ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਅੱਠ ਸੌ, ਚਾਰ ਗੁਣਾ ਰੇਟ ਘੱਟ ਕਰਤਾ।
ਅੱਠ ਸੌ ਰੁਪਏ।
ਬਾਬੇ ਦੀ ਹੱਟੀ ਤੇ ਕਿੱਦਾਂ ਦਾ ਕੱਪੜਾ ਲੱਗਾ, ਰੇਟ ਕਿੱਦਾਂ ਲੱਗੇ ਤਾਂ ਤੁਸੀਂ ਆਏ ਹੋ।
ਹਾਂਜੀ ਹਾਂਜੀ ਮੈਂ ਛੋਟਾ ਹੁੰਦਾ ਤਕਰੀਬਨ ਬਾਰਾਂ ਤੇਰਾਂ ਸਾਲ ਦੀ ਉਮਰ ਤੋਂ ਆਪਣੀਆਂ ਭਾਬੀਆਂ, ਭਰਜਾਈਆਂ, ਚਾਚੀਆਂ, ਤਾਈਆਂ, ਭੈਣਾਂ ਦੇ ਨਾਲ, ਭੂਆ ਦੇ ਨਾਲ, ਮਾਸੀਆਂ ਦੇ ਨਾਲ ਸ਼ੋਪਿੰਗ ਕਰਦਾ ਰਿਹਾ। ਫਗਵਾੜਾ, ਬੰਗਾ, ਮਾਲਪੁਰ ਤੱਕ, ਮਤਲਬ ਜਲੰਧਰ ਰੈਣਕ ਬਾਜ਼ਾਰ ਤੱਕ ਮੈਂ ਸ਼ੋਪਿੰਗ ਕੀਤੀ ਆ ਵੱਡੀਆਂ ਵੱਡੀਆਂ ਦੁਕਾਨਾਂ ਤੇ। ਲੇਕਿਨ ਕੱਪੜੇ ਵਿੱਚ ਪੜਦਾ ਬਹੁਤ ਆ। ਜਿਹੜੀ ਗੱਲ ਬੰਟੀ ਨੇ, ਇੱਕ ਬੰਟੀ ਨੇ ਕਹੀ, ਬਾਬੇ ਨੇ, ਬਈ ਅਸੀਂ ਜਾ ਕੇ ਕਹਿੰਦੇ ਪੰਦਰਾਂ ਸੌ ਸਤਾਰਾਂ ਸੌ ਦੀ ਰੇਂਜ ਦਾ ਸੂਟ ਦਿਖਾ ਦਿਓ, ਉਹ ਸੂਟ ਭਾਵੇਂ ਪੰਜ ਸੌ ਰੁਪਏ ਦਾ ਹੋਵੇ, ਉਹਦਾ ਰੇਟ ਉਹ ਸਤਾਰਾਂ ਸੌ ਰੁਪਇਆ ਬਣਾਉਂਦੇ ਆ। ਇਹ ਗੱਲ ਮੈਨੂੰ ਇਹਦੀ ਲੌਜੀਕਲੀ ਬਹੁਤ ਵਧੀਆ ਲੱਗੀ ਆ ਵੀ ਰੀਜ਼ਨੇਬਲ ਪ੍ਰਾਈਸ ਤੇ ਜਿਹੜੇ ਸੂਟ ਦੇ ਰਹੇ ਆ। ਮੈਂ ਇੱਥੇ ਕਿਸੇ ਨਿੱਜੀ ਕੰਮ ਲਈ ਆਇਆ ਸੀ ਔਰ ਮੈਂ ਇਹ ਚੀਜ਼ ਤੋਂ ਪ੍ਰਭਾਵਿਤ ਹੋ ਕੇ ਦੋ ਸੂਟ ਖਰੀਦੇ ਆਪਣੀ ਵਾਈਫ ਦੇ ਵਾਸਤੇ, ਸਾਢੇ ਛੇ ਸੌ ਸਾਢੇ ਛੇ ਸੌ ਦੇ ਤੇਰਾਂ ਸੌ ਦੇ ਦੋ ਸੂਟ।
ਹੂੰ
ਇਦਾਂ ਦੇ ਸੂਟ ਤੁਸੀਂ ਲੈਣ ਜਾਓ।
ਅੱਛਾ, ਇਹ ਤਾਂ ਸ਼ਰੇਆਮ ਐ- ਐਲਾਨ ਕਰੀ ਜਾਂਦੇ ਵੀ ਪੰਦਰਾਂ ਦਿਨ ਨੂੰ ਦੁਕਾਨ ਬੰਦ ਕਰ ਦੇਣੀ, ਤੇ ਲੋਕੀ ਰੌਲਾ ਪਾ ਰਹੇ, ਕਹਿੰਦੇ ਇਹ ਬੰਦ ਹੋਣ ਨਹੀਂ ਦੇਣੀ।
ਨਹੀਂ ਨਹੀਂ, ਬੰਦ ਨਹੀਂ, ਇਹ- ਇਹ ਤਾਂ ਪਿਆਰ ਨਾਲ ਕਹਿੰਦਾ ਬੰਦ ਕਰ ਦੇਣੀ ਆ। ਉਹਦਾ ਦੁਕਾਨਾਂ ਨੂੰ ਬੰਦ ਕਰੀਦੀ ਆ, ਬੰਦ ਕਰਕੇ ਘਰ ਨੂੰ ਰੋਟੀ ਖਾਣ ਵੀ ਜਾਈਦਾ। ਇਸ ਤਰੀਕੇ ਨਾਲ ਬੰਦ ਕਰ ਦੇਣੀ ਆ, ਪੱਕੀ ਨਹੀਂ ਬੰਦ ਕਰਨੀ। ਇਹ ਲੋਕਾਂ ਨੇ ਲੋਕਾਂ ਨੇ ਕੁੜੀਆਂ ਦੇ ਵਿਆਹ ਕਰਨੇ। ਮੈਂ ਤਾਂ ਕਹੂੰਗਾ ਜਿਹੜੇ ਤੁਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਨਾ, ਸੂਟ ਇੱਥੋਂ ਜਮਸ਼ੇਰ ਤੋਂ ਆਣ ਕੇ ਖਰੀਦਿਆ ਕਰੋ। ਇਹ ਬੰਟੀ ਦੀ ਦੁਕਾਨ ਜਿਹੜੀ ਆ, ਬੜੀ ਰੀਜ਼ਨੇਬਲ ਪ੍ਰਾਈਸ ਤੇ ਸੂ- ਸੂਟ ਦੇ ਰਹੀ ਆ, ਔਰ ਇਹ ਸਸਤੇ ਸੌਦੇ ਜਿਹੜੇ ਮਤਲਬ ਕਹਿ ਲਓ ਵੀ ਖੰਡ ਦੇ ਖਿਡੌਣੇ ਜਿਹੜੇ ਨਾ, ਕੌਡੀਆਂ ਦੇ ਭਾਅ ਮਿਲਦੇ ਆ।
ਤੁਸੀਂ ਕਿੱਥੋਂ ਆਏ ਹੋ?
ਬੀਕਾਨੇਰ ਤੋਂ ਵੀਰੇ।
ਵੀ ਯੂਪੀ ਤੋਂ?
ਨਹੀਂ, ਬੀਕਾਨੇਰ, ਰਾਜਸਥਾਨ।
ਬੀਕਾਨੇਰ, ਬੀਕਾਨੇਰ, ਰਾਜਸਥਾਨ।
ਅੱਛਾ, ਰਾਜਸਥਾਨ ਤੋਂ ਆਏ ਹੋ ਤੁਸੀਂ।
ਹਾਂਜੀ ਹਾਂਜੀ।
ਇਹ ਬੜੀ ਦੂਰ ਆਏ, ਪਹਿਲਾਂ ਆਏ ਬਾਬੇ ਦੀ ਹੱਟੀ ਕਿ ਫਸਟ ਟਾਈਮ?
ਅਸੀਂ ਬਹੁਤ ਵਾਰ ਆ ਗਏ।
ਤਿੰਨ ਚਾਰ ਵਾਰ ਆ ਗਏ, ਬਾਕੀ ਫਰੈਂਡ ਸਾਡੇ ਇੱਥੇ ਲੈ ਕੇ ਜਾਂਦੇ ਹੈਗੇ।
ਹਾਂਜੀ।
ਅੱਛਾ, ਕਿੱਦਾਂ ਦਾ ਕੱਪੜੇ ਦਾ ਰੇਟ ਹੈਗਾ?
ਕੱਪੜਾ ਸਾਰਾ ਸਹੀ ਹੈਗਾ।
ਇਹ ਤਾਂ ਕਹਿੰਦੇ ਦੁਕਾਨ ਬੰਦ ਕਰਨੀ ਹੈ ਪੰਦਰਾਂ ਨੂੰ।
ਅਸੀਂ ਥੋੜਾ ਬੰਦ ਕਰਨ ਦੇਵਾਂਗੇ।
ਅਸੀਂ ਬੰਦ ਨਹੀਂ ਕਰਨ ਦੇ ਵੀਰੇ, ਐਂ ਦੁਕਾਨ ਬਹੁਤ ਵਧੀਆ, ਤਾਂ ਹੀ ਤੁਸੀਂ ਇੰਨੀ ਦੂਰੋਂ ਆਉਂਦੇ ਆ, ਸਾਡਾ ਕੀ ਬਣੂਗਾ?
ਤਾਂ ਹੀ ਤਾਂ ਆਏ ਹੈਗੇ ਅਸੀਂ। ਆ
ਨਹੀਂ ਬੰਦ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਨਹੀਂ, ਬਿਲਕੁਲ ਨਹੀਂ ਹੋਣੀ ਚਾਹੀਦੀ।
ਬਾਬਾ ਜੀ, ਗੱਲ ਇਹ ਆ ਬਈ ਹੁਣ ਤੁਹਾਨੂੰ ਫੈਸਲਾ ਬਦਲਣਾ ਪੈਣਾ। ਦੇਖੋ, ਰਾਜਸਥਾਨ ਤੋਂ ਆਏ ਆ, ਉਹ ਕਹਿੰਦੇ ਦੁਕਾਨ ਨਹੀਂ ਬੰਦ ਕਰਨ ਦੇਣੀ।
ਬਿਲਕੁਲ ਜੀ।
ਦੁਕਾਨ ਬੰਦ ਹੋ ਗਈ ਤਾਂ ਸਾਡਾ ਕੀ ਬਣੂ?
ਦੁਕਾਨ ਬੰਦ ਕਰਨ ਦੀ ਭਾਜੀ ਕੋਈ ਰੀਜ਼ਨ ਹੈ ਤਾਂ ਹੀ ਬੰਦ ਕਰ ਰਹੇ ਆ, ਕਿਉਂਕਿ ਕਈ ਹੋਲਸੇਲਰ ਹੈ, ਅਸੀਂ ਵੀ ਹੋਲਸੇਲਰ ਆ, ਕਈ ਹੋਲਸੇਲਰ ਨੇ।
ਹਾਂ।
ਪਹਿਲਾਂ ਸਾਨੂੰ ਪਿੱਛੋਂ ਦੀ ਕੱਪੜਾ ਡੀਲ ਤੇ ਦੇ ਦਿੰਦੇ ਆ, ਨਾਲ ਸਾਡੇ ਬੜੇ ਮਾੜਾ ਬੋਲਦੇ ਆ।
ਹੂੰ ਹੂੰ
ਅਸੀਂ ਕਹਿੰਦੇ ਫਿਰ ਵੇਚ ਲਓ ਆਪਣਾ ਕੱਪੜਾ ਆਪੇ ਹੀ, ਮਾਲ ਵੀ ਦੇਈ ਜਾਣਾ ਤੇ ਰੋਈ ਵੀ ਜਾਣਾ, ਅਸੀਂ ਰੋਣ ਵਾਲੇ ਜੋ ਹੈ ਨਹੀਂਗੇ।
ਹੂੰ ਪਰ ਇਹ ਤੁਹਾਡੀ ਹੁਣ ਚੱਲਣ ਨਹੀਂ ਦੇਣੀ ਅਸੀਂ। ਤੁਸੀਂ ਕਿੱਥੋਂ ਆਏ ਹੋ?
ਦਿੱਲੀ।
ਦਿੱਲੀ ਤੋਂ ਆਏ ਹੋ, ਬੜੀ ਦੂਰੋਂ ਆਏ ਹੋ।
ਜੀ।
ਤੇ ਕਿੱਦਾਂ ਲੱਗਾ ਕੱਪੜਾ, ਰੇਟ ਰੂਟ ਕਿੱਦਾਂ ਲੱਗੇ?
ਰੇਟ ਬਹੁਤ ਵਧੀਆ ਲੱਗਿਆ ਔਰ ਸਾਰੇ ਚੀਜ਼ ਮਟੀਰੀਅਲ ਵੀ ਵਧੀਆ ਆ। ਮੈਨੂੰ ਯਕੀਨ ਨਹੀਂ ਸੀ, ਲੇਕਿਨ ਇੱਥੇ ਆ ਕੇ ਬਲੀਵ ਹੋ ਗਿਆ ਕਿ ਕੱਪੜਾ ਵਧੀਆ, ਸਾਰਾ ਕੁਝ।
ਤੁਸੀਂ ਕਿੱਥੋਂ ਆਏ ਹੋ? ਫਿਰੋਜ਼ਪੁਰ ਤੋਂ। ਤੁਹਾਨੂੰ ਕਿੱਦਾਂ ਲੱਗਾ ਕੱਪੜੇ ਦਾ ਰੇਟ? ਸਹੀ ਲੱਗਾ? ਜੋ ਕਹਿੰਦੇ ਉਹ ਦੇ ਰਹੇ ਆ ਜੀ? ਸੋ ਇਸੇ ਤਰ੍ਹਾਂ ਤੁਸੀਂ ਦੇਖ ਲਓ ਵੀ ਲੋਕ ਤਾਂ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ ਹਨਾ। ਤੁਸੀਂ ਕਿੱਥੋਂ ਆਏ ਹੋ?
ਆਈ ਸਿੰਘਾ ਤੋਂ।
ਕਿੱਥੋਂ ਜੀ?
ਸਿੰਘਾ ਪਿੰਡ ਤੋਂ।
ਇਹ ਕਿੱਥੇ ਪੈਂਦਾ?
ਇਹ ਲਾਂਬੜੇ ਦੇ ਨਾਲ।
ਅੱਛਾ, ਉੱਥੋਂ ਆਏ ਹੋ। ਕਿੱਦਾਂ ਕੱਪੜਾ ਲੱਗਾ ਤੁਹਾਨੂੰ?
ਵਧੀਆ ਲੱਗਾ ਸਾਰਾ।
ਰੇਟ ਘੱਟ ਆ ਜੀ?
ਹਾਂਜੀ ਹਾਂਜੀ।
ਆ ਭਾਈ ਨਾਲ ਵੀ ਗੱਲਬਾਤ ਕਰਦੇ। ਭਾਜੀ, ਪੰਜ ਮਿੰਟ ਤੁਸੀਂ ਆਏ ਹੋ, ਲਿਫਾਫੇ ਵੱਡੇ ਵੱਡੇ ਦੋ ਭਰ ਲਏ ਤੁਸੀਂ।
ਨਜ਼ਾਰੇ ਬੱਧੇ ਪਏ ਬਾਈ, ਆਲ ਪੰਜਾਬ ਤੋਂ ਨਜ਼ਾਰੇ ਆ।
ਰੇਟ ਕਿੱਦਾਂ ਆ? ਪੱਕੀ ਗੱਲ ਆ?
ਹਾਂ, ਮੈਂ ਨਾ ਸਾਡੇ ਬਿਲਕੁਲ ਕੀਤਾ ਜੀ।
ਸਾਰੇ ਚੈੱਕ ਕੀਤਾ ਸਾਰੇ ਪਾਸੇ ਰੇਟ?
ਅੰਮ੍ਰਿਤਸਰ, ਜਲੰਧਰ, ਲੁਧਿਆਣਾ ਸਭ ਤੋਂ ਓਕੇ ਰਿਪੋਰਟ ਆ।
ਆਹ ਦੇਖੋ, ਵੱਡੇ ਵੱਡੇ ਦੋ ਝੋਲੇ ਭਰ ਲਏ ਆ। ਕਿਉਂ ਭਰੇ ਆ ਕਰਕੇ ਕਹਿੰਦੇ ਰੇਟ ਘੱਟ ਆ।
ਬਾਜ਼ਾਰ 'ਚ ਹਰ ਦੁਕਾਨਦਾਰ ਵੇਚਦਾ ਆ ਵੀ ਬਰੀਕ ਪ੍ਰਿੰਟ ਆ, ਗਰਮੀਆਂ ਨੂੰ ਸੋਹਣੇ ਲੱਗਣਗੇ। ਕਿੰਨੇ ਦਾ ਜੀ? ਤਿੰਨ ਸੌ ਪਝੱਤਰ ਦਾ। ਅੱਗੋਂ ਦੀ ਉਹਨੂੰ ਕਹਿਣਾ ਜੀ ਤੁਸੀਂ ਤਿੰਨ ਸੌ ਪਝੱਤਰ ਦਾ ਲੈ ਜਾਓ, ਤੁਹਾਡਾ ਪੰਜ ਸੌ ਦਾ ਵਿਕ ਜਾਏਗਾ। ਤੇ ਜੇ ਨਾ ਵਿਕਿਆ, ਅਗਲੇ ਦੇ ਤਾਂ ਪੈਸੇ ਲੱਗ ਗਏ, ਅਸੀਂ ਉਹ ਕੰਮ ਹੀ ਨਹੀਂ ਹੋਣ ਦਈਦਾ। ਅਸੀਂ ਕਹਿੰਦਾ ਸਸਤਾ ਲਓ, ਸਸਤਾ ਵੇਚੋ। ਨੌ ਸੌ ਰੁਪਏ ਦੇ ਛੇ ਲੈ ਜਾਓ, ਛੇ ਨੌ ਸੌ ਦੇ।
ਜਿਹੜਾ ਚਾਰ ਪੰਜ ਸੌ ਦਾ ਇੱਕ, ਇੱਥੇ ਨੌ ਸੌ ਦੇ ਛੇ।
ਜਿਹੜੇ ਮੇਰੇ ਭੈਣ ਭਰਾ ਦੂਰੋਂ ਦੂਰੋਂ ਆਏ ਆ, ਸਾਰੇ ਭੈਣਾਂ ਭਰਾਵਾਂ ਨੂੰ ਅਸੀਂ ਤਾਂ ਪੰਦਰਾਂ ਨੂੰ ਬੰਦ ਕਰ ਰਹੇ ਆ, ਪਰ ਪੰਜ ਸੌ ਵਾਲਾ ਸੂਟ ਸੌ ਰੁਪਏ ਦੇ ਰਹੇ ਆ। ਆਹ ਚੱਕੋ ਜੀ,
ਲਓ ਜੀ, ਜਿਹੜਾ ਬਾਜ਼ਾਰ 'ਚ ਪੰਜ ਪੰਜ ਸੌ ਦਾ ਸੂਟ, ਬਾਬੇ ਦੀ ਹੱਟੀ ਦੇ ਸੌ ਰੁਪਏ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ, ਚੱਕੋ ਸੌ ਰੁਪਏ।
ਲੈ ਜਾਓ ਸੌ ਰੁਪਏ, ਸੌ ਰੁਪਏ, ਆਹ ਸੌ ਰੁਪਏ, ਸੌ ਰੁਪਏ, ਆਹ ਸੌ ਰੁਪਏ ਲੈ ਜਾਓ, ਸੌ ਰੁਪਏ, ਰਸ ਪੈ ਗਿਆ ਸੌ ਰੁਪਏ। ਆ ਲੋ, ਲੈ ਜਾਓ ਸੌ ਰੁਪਏ, ਲੈ ਜਾਓ ਸੌ ਰੁਪਏ, ਉਹ ਲੈ ਜਾਓ, ਉਹ ਦੇ ਦੋ, ਸੌ ਰੁਪਏ, ਸੌ ਰੁਪਏ ਲੈ ਜਾਓ, ਸੌ ਰੁਪਏ ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ।
ਓ ਸੌ ਤੋਂ ਕਰਤਾ ਸੌ ਸੌ ਰੁਪਏ, ਸੌ ਰੁਪਏ ਸੂਟ, ਸੌ ਰੁਪਏ ਸੂਟ, ਓ ਸੌ ਰੁਪਏ ਸੂਟ, ਸੌ ਸੌ ਰੁਪਏ।
ਆਹ ਚੱਕੋ ਸੌ ਰੁਪਏ, ਹੈਲੋ ਲੈ ਜਾਓ।
ਦੇਖੋ ਜੀ, ਸੌ ਸੌ ਰੁਪਏ ਕਰਤਾ ਜੀ, ਸੌ ਰੁਪਏ ਸੂਟ, ਪੰਜ ਸੌ ਵਾਲਾ ਸੌ ਰੁਪਏ ਸੂਟ। ਚੱਕੋ ਪੰਜ
ਚੁੰਨੀ ਵਾਲਾ ਸੂਟ ਪੰਜ ਸੌ ਦਾ, ਛੇ ਸੌ ਦਾ, ਨੌ ਸੌ ਦੇ ਛੇ ਭਾਜੀ।
ਸੌ ਰੁਪਏ, ਸੌ ਰੁਪਏ।
ਆਹ ਦੇਖੋ ਨੌ ਸੌ ਦੇ ਛੇ।
ਇੱਕ ਆ ਚੱਕੋ ਜੀ, ਪੰਜ ਪੰਜ ਸੌ ਵਾਲਾ ਸੌ ਰੁਪਏ, ਸੌ ਰੁਪਏ।
ਆਹ ਲੋ ਕੈਮਰਿਕ ਨੌ ਸੌ ਦੇ ਛੇ, ਨੌ ਸੌ ਦੇ ਛੇ। ਆਹ ਲੋ ਨੌ ਸੌ ਦੇ ਛੇ, ਲੈ ਜਾਓ ਨੌ ਸੌ ਦੇ ਛੇ।
ਚੱਕੋ ਸੌ ਰੁਪਏ ਸੂਟ, ਚੱਕੋ ਸੌ ਰੁਪਏ, ਉਹ ਸੌ ਰੁਪਏ,
ਆਹ ਲੋ ਭੈਣ ਜੀ ਲਿਲਨ ਦਾ ਸੂਟ ਬਾਜ਼ਾਰ 'ਚ ਸਾਢੇ ਸੱਤ ਸੌ ਦਾ ਇੱਕ, ਆਲ ਓਵਰ, ਇੱਥੇ ਮਿਲੂ ਚੁੰਨੀ ਨਾਲ ਛੇ ਸੌ ਪੰਜਾਹ ਦੇ ਦੋ।
ਉਹ ਸਾਢੇ ਛੇ ਸੌ ਦੇ ਦੋ।
ਦੋ ਲੈ ਜਾਓ, ਲੈ ਜਾਓ, ਲੈ ਜਾਓ ਦੋ।
ਚੱਕੋ ਛੇ ਸੌ ਪੰਜਾਹ ਦੇ ਦੋ, ਛੇ ਸੌ ਪੰਜਾਹ ਦੇ ਦੋ। ਚੱਕੋ ਛੇ ਸੌ ਪੰਜਾਹ ਦੇ ਦੋ। ਚੱਕੋ ਜੀ ਚੱਕੋ ਛੇ ਸੌ ਪੰਜਾਹ ਦੇ ਦੋ।
ਚੱਲ ਨੌ ਸੌ ਦੇ ਦੋ,
ਓਹੋ, ਆਹ ਦੇਖੋ ਜੀ, ਪੰਦਰਾਂ ਪੰਦਰਾਂ ਸੌ ਵਾਲਾ ਸੂਟ ਬਾਬੇ ਦੇ ਸਾਢੇ ਚਾਰ ਸੌ।
ਲੈ ਜਾਓ, ਲੈ ਜਾਓ,
ਚੱਕੋ ਚੱਕੋ ਸਾਢੇ ਚਾਰ ਸੌ, ਲੈ ਜਾਓ ਚਾਰ ਸੌ ਪੰਜਾਹ।
ਲੈ ਜਾਓ, ਲੈ ਜਾਓ, ਚੱਕੋ ਲੈ ਜਾਓ।
ਦੇਖੋ ਦੇਖੋ ਰੰਗ ਵੀ ਦੇਖੋ, ਉਹ ਮੀਂਹ ਪੈ ਗਿਆ ਸੂਟਾਂ ਦਾ, ਮੀਂਹ ਪੈ ਗਿਆ। ਆਹ ਦੇਖੋ,
ਆ ਲਓ ਜੀ ਤੇਰਾਂ ਸੌ ਰੁਪਏ ਦਾ ਪਾੜਾ ਸਿਲਕ ਦਾ ਸੂਟ, Babe Di Hatti ਦਾ ਪਾੜਾ ਸਿਲਕ ਦਾ ਸੂਟ ਨੌ ਸੌ ਦੇ ਦੋ।
ਆਹ ਦੇਖੋ, ਹਜ਼ਾਰ ਬਾਰਾਂ ਸੌ ਰੁਪਈਆ ਬਾਜ਼ਾਰ 'ਚ, Babe Di Hatti ਤੇ ਸਾਢੇ ਚਾਰ ਸੌ ਦਾ ਕਰਤਾ ਨੌ ਸੌ ਦੇ ਦੋ। ਇੱਕ ਪਾ ਦੂਜਾ ਧੋ, ਚੱਕੋ ਨੌ ਸੌ ਦੇ ਦੋ।
ਆਹ ਵੇਖੋ ਭਾਜੀ ਕਰੇਬ ਦੇ ਨੈਚੁਰਲ ਸੂਟ ਚੁੰਨੀ ਨਾਲ ਨੌ ਸੌ ਦੇ ਦੋ,
ਦੇਖੋ ਹੈਵੀ ਹੈਵੀ ਚੀਜ਼ਾਂ ਵੀ ਚਾਰ ਸੌ ਪੰਜਾਹ ਦੇ ਵਿੱਚ, ਜਿੱਦ ਝੋਲੇ ਮਿੰਟੋ ਮਿੰਟੀ।
ਚੱਕੋ ਨੌ ਸੌ ਦੇ ਦੋ। ਆ ਲੋ ਲਹਿੰਗਾ ਬਾਜ਼ਾਰ 'ਚ ਪੰਜ ਹਜ਼ਾਰ ਦਾ, ਹੁਣ ਨਹੀਂ ਹੈਗਾ ਮਹਿੰਗਾ, ਛੇ ਸੌ ਰੁਪਏ ਦਾ ਲਹਿੰਗਾ, ਚੱਕੋ ਛੇ ਸੌ ਰੁਪਏ ਦਾ ਲਹਿੰਗਾ।
ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਹਜ਼ਾਰ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੈਂਟ, ਬਾਬੇ ਦੀ ਹੱਟੀ ਤੇ ਛੇ ਸੌ ਰੁਪਏ ਦਾ ਲਹਿੰਗਾ।
ਆਹ ਚੱਕੋ ਛੇ ਸੌ ਰੁਪਏ ਲਹਿੰਗਾ।
ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ।
ਆਹ ਵੇਖੋ ਲਹਿੰਗਾ ਛੇ ਸੌ ਰੁਪਏ ਦਾ ਲਹਿੰਗਾ। ਆਹ ਚੱਕੋ ਲਹਿੰਗਾ, ਢੇਰਾਂ ਦਾ ਢੇਰ ਲੈ ਜਾਓ ਛੇ ਸੌ ਰੁਪਏ Babe Di Hatti ਤੇ।
ਹਜ਼ਾਰ ਹਜ਼ਾਰ ਵਾਲੇ ਸੂਟ ਚਾਰ ਚਾਰ ਸੌ ਚ ਕਰਤੇ। ਉਧਰ ਦੇਖੋ, ਕਹਿੰਦੇ ਖਾਨੇ ਖਾਲੀ ਕਰ ਦੇਣੇ ਆ, ਸੂਟ ਰੱਖਣਾ ਹੀ ਕੋਈ ਨਹੀਂ।
ਆ ਲੋ ਚੱਕੋ ਹਜ਼ਾਰ ਦੇ ਚਾਰ,
ਆਹ ਦੇਖੋ, ਜਿਹੜਾ ਪੰਜ ਸੌ ਰੁਪਏ ਦਾ ਇੱਕ ਬਾਜ਼ਾਰ ਜਿੱਥੇ ਹਜ਼ਾਰ ਦੇ ਚਾਰ, ਢਾਈ ਸੌ ਰੁਪਏ ਦਾ ਸੂਟ ਕਰਤਾ, ਉਹ ਢਾਈ ਸੌ ਦਾ ਸੂਟ ਕਰਤਾ।
ਹਜ਼ਾਰ ਦੇ ਚਾਰ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜੂਗੇ, ਏਦੂ ਵੱਡੇ ਫਾਇਦੇ ਹੋਊਗੇ। ਆਹ ਦੇਖ ਲਓ, ਠਾਠਾ ਮਾਰਦਾ ਇਕੱਠ, ਸਾਰੇ ਬਾਜ਼ਾਰ ਵਿਹਲੇ ਬੈਠੇ ਆ। Babe Di Hatti ਤੇ ਮੇਲੇ ਲੱਗੇ। ਮੇਲੇ ਇਸ ਲਈ ਲੱਗੇ ਕਿਉਂਕਿ ਪੰਜ ਪੰਜ ਰੁਪਏ, ਦਸ ਦਸ ਰੁਪਏ ਮਾਰਜਨ ਦੇ ਕੱਪੜੇ ਤੇ ਵਿਕ ਰਿਹਾ, ਲੁੱਟ ਨਹੀਂ ਹੁੰਦੀ। ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਗੱਲ ਕਰਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, JAMSHER KHAS.